ਕੁੜੀ ਵੀ ਹੈਗੀ ਆ, ਹੈਗੀ ਆ, ਬਾਹਰ ਕੱਢੋ ਕੁੜੀ।
ਮੇਰੀ ਗੱਲ ਸੁਣੇ।
ਬਾਹਰ ਕੱਢੋ। ਕਹਿੰਦੇ ਕਿਉਂ ਨਹੀਂ ਉਹਨੂੰ? ਉਹਨੂੰ ਸਿਖਾਣ ਗਿਆ, ਅੰਦਰ ਕੁੜੀ ਵੀ ਹੈਗੀ ਆ।
ਕੌਣ ਹੈ ਸਰ? ਕੋਈ ਕਿਹੜੀ ਅੰਦਰ ਚਲੋ।
ਕੋਈ ਨਹੀਂ, ਆਪਾਂ
ਫਰੈਂਡ ਆ ਮੇਰਾ, ਕੀ ਹੋ ਗਿਆ?
ਦੱਸ ਲੈ, ਦੇ ਜਵਾਬ।
ਕੀ ਹੋ ਗਿਆ? ਵਧਾਈ ਦੇਣ ਆਈ ਆ, ਫਰੈਂਡ ਆ ਮੇਰਾ।
ਦੱਸ।
ਕੁੜੀ ਵੀ ਹੈਗੀ ਆ, ਹੈਗੀ ਆ, ਬਾਹਰ ਕੱਢੋ ਕੁੜੀ।
ਮੇਰੀ ਗੱਲ ਸੁਣੇ।
ਬਾਹਰ ਕੱਢੋ। ਕਹਿੰਦੇ ਕਿਉਂ ਨਹੀਂ ਉਹਨੂੰ? ਤੁਸੀਂ ਉਹਨੂੰ ਕੁਝ ਕਹਿੰਦੇ
ਕੁੜੀ ਅੰਦਰ ਆ, ਕੁੜੀ ਅੰਦਰ ਆ।
ਉਹਨੂੰ ਸਿਖਾਣ ਗਿਆ, ਅੰਦਰ ਕੁੜੀ ਵੀ ਹੈਗੀ ਆ।
ਕੌਣ ਹੈ ਸਰ? ਕੋਈ ਕਿਹੜੀ ਅੰਦਰ ਚਲੋ।
ਕੋਈ ਨਹੀਂ, ਆਪਾਂ ਸਾਰਾ
ਸਰ, ਕਿਹੜੀ ਕੁੜੀ ਹੈ ਜੀ? ਕੋਈ ਕੁੜੀ ਨਹੀਂ ਹੈ।
ਥਾਣੇ ਜਾਊਗੀ ਤੁਹਾਡੀ
ਕਿਹੜੇ ਕਿਹੜੇ
ਮੇਰੀ ਘਰ ਵਾਲੀ ਘਰ ਵਾਲੀ ਥਾਣੇ ਜਾਊਗੀ, ਘਰ ਵਾਲੀ ਜਾਊਗੀ, ਘਰ ਵਾਲੀ।
ਕੁੜੀ ਅੰਦਰ ਅੰਦਰ ਕੁੜੀ ਹੈ।
ਘਰ ਵਾਲੀ ਕਹਿੰਦਾ ਥਾਣੇ ਜਾਊਗੀ, ਦੱਸੋ।
ਨਹੀਂ, ਕੁੜੀ ਅੰਦਰ ਭਾਜੀ। ਇਹ ਪਬਲਿਕ ਪ੍ਰਾਪਰਟੀ ਆ, ਤੁਸੀਂ ਰੋਕ ਨਹੀਂ ਸਕਦੇ। ਕੋਈ ਗੱਲ
ਭਾਈ, ਥਾਣੇ ਦੇ ਅੰਦਰ ਜਾਣ ਨੂੰ ਤੁਸੀਂ ਰੋਕ ਹੀ ਨਹੀਂ ਸਕਦੇ।
ਕੁੜੀ ਬਾਰੇ ਦੀ ਕੱਢਣਗੇ ਕਾਂਸਟੇਬਲ ਨਾ ਲੇਡੀ ਇੰਸਪੈਕਟਰ ਤੁਹਾਡੇ ਕੋਲ ਇੱਥੇ। ਦੱਸੋ ਤੁਸੀਂ ਅੰਦਰ ਕੁੜੀ ਕਿੱਦਾਂ ਆ ਸਕਦੀ? ਕਿਹੜੀ ਆ, ਮੈਨੂੰ ਦੱਸੋ ਕਿਹੜਾ ਦੁਨੀਆ ਦਾ ਕਾਨੂੰਨ ਆ ਗਿਆ ਜਿਹੜਾ ਥਾਣੇ ਦੇ ਵਧਾਈ ਦਿੰਦੀਆਂ ਨੇ, ਉਹ ਵੀ ਕਮਰੇ 'ਚ ਡੱਕੀ ਹੋਵੇ ਥਾਣੇ 'ਚ।
ਹੁਣ ਤੁਸੀਂ ਮੇਰੀ
ਇਹ ਲਾਅ ਆਰਡਰ ਕਿਹੜਾ ਲਾਅ ਆਰਡਰ ਆ?
ਹੁਣ ਮੇਰੀ ਗੱਲ ਤਾਂ ਸੁਣ, ਮੇਰੀ ਮੰਨੀ ਕਿ ਨਹੀਂ ਮੰਨੀ?
ਮੰਨੀ ਹੈ ਸਰ, ਮੰਨੀ ਹੈ ਤੁਹਾਡੀ ਗੱਲ।
ਕਿਹੜੇ ਪਾਸੇ ਆਉਣਾ, ਪਰਚੇ ਵਾਲੇ ਪਾਸੇ ਆਉਣਾ ਕਿ ਕਿਵੇਂ ਆਉਣਾ, ਦੱਸੋ ਮੈਨੂੰ। ਮੈਂ ਮਿਲਾਇਆ ਕਰੇ ਪਰਚਾ ਦਊਂਗਾ ਦੋ।
ਕੋਈ ਨਹੀਂ, ਤੁਸੀਂ ਪਰਚਾ ਦੇ ਲਿਓ।
ਦੇ ਦੇਣਾ।
ਕੋਈ ਗੱਲ ਨਹੀਂ, ਦੇ ਲਿਓ, ਪਰ ਉਸ ਬੰਦੇ ਤੇ ਵੀ ਆ ਦੇਖੋ ਜੀ ਗੁੰਡਾਗਰਦੀ। ਉਲਟਾ ਸਾਨੂੰ ਕਹਿੰਦੇ ਨੇ ਪਰਚਾ ਦਵਾਂਗੇ। ਤੁਸੀਂ ਪਰਚਾ ਉਹਨਾਂ ਤੋਂ ਵੀ ਦੇਣਾ ਆ, ਜਿਹੜਾ ਬੰਦਾ ਉਹਨਾਂ ਤੋਂ ਵੀ ਪਰਚਾ ਦੇਣਾ। ਨੌਕਰੀ ਬਰਖਾਸਤ ਵੀ ਹੋਣੀ ਚਾਹੀਦੀ ਬੰਦੇ।
ਫਿਰ ਮੇਰੀ ਗੱਲ ਮੰਨ ਲਓ।
ਹਾਂਜੀ, ਫਿਰ ਮੀਡੀਆ 'ਚ ਦੱਸੋ, ਗੱਲ ਕਰੋ ਨਾ ਸਾਰੀ।
ਫਿਰ ਮੈਂ ਮੈਂ ਉਹਦਾ ਮੈਡੀਕਲ ਕਰਾਉਂਗਾ, ਉਹਦੀ ਬਦਲੀ ਕਰਾਉਂਗਾ ਹੁਣੇ, ਹਾਲਾ ਹੁਣੇ।
ਕਰਾਓ, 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 ਅਸੀਂ ਕਰਾਵਾਂਗੇ।
ਬਦਲੀ ਹੁਣੇ, ਪਰ ਇਹਦਾ ਮੈਡੀਕਲ ਕਰਾਉਂਗਾ ਮੈਂ।
ਕਰਾਓ ਜੀ, ਕਰਾਓ, ਕਰਾਓ। ਅਸੀਂ ਕਦੋਂ ਕਹਿ ਰਹੇ ਹਾਂ? ਅਸੀਂ ਤਾਂ ਨਹੀਂ ਕਹਿ ਰਹੇ ਤੁਹਾਨੂੰ ਮੈਡੀਕਲ ਨਾ ਕਰਾਓ।
ਕਰਾ ਲਓ। ਮੈਂ
ਕਰਾਓ, ਕਰਾਓ ਮੈਡੀਕਲ, ਅਸੀਂ ਕਦੋਂ ਕਹਿ ਰਹੇ ਹਾਂ?
ਹੁਣੇ ਤੇਰੇ ਸਾਹਮਣੇ ਕਹਿਣਾ ਵੀ।
ਫਰੈਂਡ ਆ ਮੇਰਾ, ਕੀ ਹੋ ਗਿਆ?
ਦੱਸ ਲੈ, ਦੇ ਜਵਾਬ।
ਕੀ ਹੋ ਗਿਆ? ਵਧਾਈ ਦੇਣ ਆਈ ਆ, ਫਰੈਂਡ ਆ ਮੇਰਾ।
ਦੱਸ।
ਹਾਂਜੀ।
ਫਰੈਂਡ ਆ ਮੇਰਾ, ਫਰੈਂਡ ਆ ਮੇਰਾ।
ਨਹੀਂ, ਫਿਰ ਲੁਕਣ ਵਾਲੀ ਕਿਹੜੀ ਗੱਲ?
ਲੁਕੀ ਨਹੀਂ ਸਰ, ਮੈਂ ਬਾਹਰ ਬੈਠੀ ਹਾਂ।
ਨਹੀਂ।
ਚੌਂਕੀ ਹੈ ਮੈਮ ਇਹ।
ਸਰ, ਨਹੀਂ, ਅਸੀਂ ਬਾਹਰ ਬੈਠੇ ਸੀਗੇ।
ਅੱਛਾ, ਨਹੀਂ, ਇਹ ਕਹਿੰਦੇ ਅਸੀਂ ਮੁਲਾਜ਼ਮ ਲੈ ਬੰਦਾ ਲੈ ਕੇ ਆਏ ਫੜ ਕੇ ਤੁਹਾਡੇ, ਜਿਹੜਾ ਤੁਸੀਂ ਜਿਹਨੂੰ ਕਹਿੰਦੇ ਫਰੈਂਡ ਆ ਤੁਹਾਡਾ।
ਸਰ, ਮੇਰਾ ਐਕਚੁਅਲੀ ਮੈਂ ਨਵੇਂ ਸਾਲ ਦੀ ਵਧਾਈ ਦੇਣ ਆਈ ਹਾਂ। ਮੈਂ ਦਵਿੰਦਰ ਪਾਸੀ ਨੂੰ ਮਿਲਣ ਆਈ ਹਾਂ। ਨਿਊ ਇਅਰ ਦੀ ਮਿਲਕ ਦੇਣ। ਮੇਰਾ ਨਿਊ ਇੱਕ ਫਰੈਂਡ ਆ, ਮੈਂ ਵਧਾਈ ਦੇਣ ਆਈ ਸੀ ਕਿ ਨਵੇਂ ਸਾਲ ਦੀ। ਇਦਾਂ ਦਾ ਕੁਝ ਨਹੀਂ ਹੈ, ਸਾਰੇ ਫਰੈਂਡਸ ਨੇ ਮੇਰੇ। ਹਾਂਜੀ।
ਇੱਥੇ ਆ ਗਈ, ਕਹਿੰਦਾ ਅਹ, ਇੱਥੇ ਕੀ ਕਰਨਾ ਏ? ਮੈਂ ਕਿਹਾ ਮੇਰਾ ਹਸਬੈਂਡ ਆ, ਮੈਂ ਲੈ ਕੇ ਜਾਣਾ ਉਹਨੂੰ। ਕਹਿੰਦਾ ਕਿੱਥੇ ਲੈ ਕੇ ਜਾਣਾ? ਗੁੰਡਾਗਰਦੀ ਕਰਾਉਣ ਲਈ ਉਹਨੂੰ ਤੇ ਲੋਕਾਂ ਨੂੰ ਮਰਵਾਉਣ ਵਾਸਤੇ? ਤੇ ਉਹਦੇ ਇੱਥੇ ਆ ਪਤਾ ਨਹੀਂ ਕੀ ਚੀਜ਼ ਮਾਰੀ, ਉਹਦੇ ਖੂਨੋਂ ਖੂਨੋਂ ਖਰੇ ਉਂਗਲ ਟੁੱਟ ਗਈ ਏ ਕਿ ਪਤਾ ਨਹੀਂ ਹੈਗੀ ਏ ਨਾਲ, ਤੇ ਮੇਰੇ ਹੱਥ ਆ ਦੇਣੀ ਨੇ ਚਪੇੜ ਮਾਰੀ। ਕਿ ਮੈਂ ਕਿਹਾ ਤੇਰਾ ਮੁਲਾਜ਼ਾ ਮੈਂ ਪਰ- ਪਹਿਲਾਂ ਕਰਾਣਾ ਹੈ। ਕਹਿੰਦਾ ਤੂੰ ਕੌਣ ਹੁੰਦੀ ਮੁਲਾਜ਼ਾ ਕਰਾਉਣ ਵਾਲੀ? ਕਹਿੰਦਾ ਮੈਂ ਉਹਦਾ ਕਰਾਉਣ ਜਾਊਂਗਾ ਮੁਲਾਜ਼ਾ।
ਚਪੇੜ ਜੀ ਤੁਹਾਡੇ?
ਆਹ ਜਿਹੜਾ ਅੰਦਰ ਏ ਲੈ ਕੇ ਜਿਹਨੇ ਚੈਨ ਪਾਈ ਹੋਈ ਸੋਨੇ ਦੀ।
ਪੁਲਿਸ ਮੁਲਾਜ਼ਮ ਆ?
ਹਾਂਜੀ, ਉਹਨੇ ਕਹਿੰਦਾ ਤੂੰ ਮੇਰਾ ਮੁਲਾਜ਼ਾ ਕਾਹਦਾ ਕਰਾ ਲੇਂਗੀ ਮੈਨੂੰ ਕਹਿੰਦਾ, ਫੁੱਲ ਟੈਟ ਆ ਡਰਿੰਕ ਨਾ।
ਕਿਹੜੀ ਚੌਂਕੀ ਦਾ ਮਾਮਲਾ ਹੈ?
ਇਹ ਆਪਣੀ ਬੱਸ ਅੱਡੇ ਦੀ, ਉੱਥੇ ਹੀ ਖੜੇ ਆ ਜੀ। ਬੱਸ ਅੱਡੇ ਮੰਗ ਕੀ, ਸਾਡੇ ਜਿਵੇਂ ਉਂਗਲਾਂ ਤੋੜੀਆਂ ਨੇ ਉਵੇਂ ਆਪਦੀਆਂ ਤੜਵਾ ਲੈਣ ਤੇ ਸਾਡੀ ਮੰਗਾਂ ਪੂਰੀਆਂ ਨੇ।
ਕੀ ਮੰਗ ਕੀ ਹੈ ਤੁਹਾਡੀ?
ਸਸਪੈਂਡ ਕੀਤਾ ਜਾਵੇ ਬੰਦੇ
ਸਸਪੈਂਡ ਕੀਤਾ ਜਾਵੇ ਤੇ ਡਰਿੰਕ ਬੈਕ ਕਰਕੇ ਥਾਣਿਆਂ 'ਚ ਨਾ ਬੈਠਾ ਜਾਵੇ। ਹਾਂ, ਆਵੇ ਕਿ
ਰਵੀ ਕੁਮਾਰ ਆ।
ਅੱਛਾ, ਕੀ ਗੱਲਬਾਤ ਹੋਈ?
ਮੇਰਾ ਭਰਾ ਨਾ ਛੋਟੇ ਨਾ ਕਿਤੇ ਇੱਥੇ ਕੋਈ ਲੜਾਈ ਝਗੜਾ ਹੋ ਗਿਆ ਬੱਸ ਅੱਡੇ।
ਅੱਛਾ ਜੀ।
ਚਲੋ ਜੀ, ਦੋਨਾਂ ਬਰਦ ਧਰਾਂ ਨੂੰ ਉਹ ਲਿਆਏ ਇੱਥੇ।
ਹਾਂਜੀ।
ਅਸੀਂ ਆ ਗਏ ਜੀ, ਸਾਨੂੰ ਪਤਾ ਲੱਗਿਆ ਸੀਗਾ ਸਾਰੇ ਇੱਥੇ। ਪਹਿਲਾਂ ਅੱਧਾ ਘੰਟਾ ਅਸੀਂ ਗੇਟ ਖੜਕਾਇਆ, ਸਾਡੇ ਇੱਕ ਉਹਦਾ ਗੇਟ ਨਹੀਂ ਖੋਲਿਆ।
ਹੱਥ ਥੱਲੇ।
ਗੇਟ ਨਹੀਂ ਖੋਲਿਆ ਸਾਡੇ ਕਿਸੇ ਦੇ। ਅਸੀਂ ਹੱਥ ਜੋੜੇ, ਮਿੰਟਾਂ ਕੀਤੇ, ਬੜਾ ਖੜਕਾਇਆ ਗੇਟ। ਅੱਧੇ ਘੰਟੇ ਬਾਅਦ ਸਾਡੇ ਭਰਾ ਨੂੰ ਕੁੱਟ ਕੇ ਸਾਡੇ ਸਾਹਮਣੇ ਸਾਡੇ ਭਰਾ ਦੇ ਹੱਥ ਦੇ ਇਹਨਾਂ ਨੇ ਡਾਂਗ ਮਾਰੀ, ਉਹਦਾ ਹੱਥ ਖੂਨੋ ਖੂਨ ਕਰਤਾ। ਉਹਨੂੰ ਲੰਬੇ ਪਾ ਕੇ ਕੁੱਟਣ ਗਏ, ਉਹ ਗੇਟ ਦਾ ਬੰਦ ਕਰ ਲਿਆ ਇਹਨਾਂ ਨੇ ਜਾਲੀ ਵਾਲਾ। ਅਸੀਂ ਕਿਹਾ ਸਰ, ਕੁੱਟਦੇ ਕਿਉਂ ਪਏ ਹੋ ਤੁਸੀਂ? ਨਜਾਇਜ਼ ਆ, ਠੀਕ ਆ, ਦੋਨਾਂ ਧਿਰਾਂ ਨੇ ਕੋਈ ਗਲਤੀ ਕੀਤੀ ਹੈ, ਤੁਸੀਂ ਇਹਨਾਂ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਤੁਸੀਂ ਆਪਣੀ ਕਾਰਵਾਈ ਕਰੋ। ਸਾਡੇ ਇੰਨੀ ਗੱਲ ਤੋਂ ਬਾਅਦ ਕਹਿੰਦਾ ਤੁਸੀਂ ਕੀ ਕਰ ਲਓਗੇ? ਨਿਕਲਦੇ ਸਾਰ ਮੇਰੀ ਭਰਜਾਈ ਤੇ ਚਪੇੜ ਮਾਰਤੀ। ਉਹ ਬੰਦੇ ਨੇ, ਪੁਲਿਸ ਮੁਲਾਜ਼ਮ ਨੇ ਨਾਲ ਪੀਤੀ ਦਾਰੂ, ਨਾਲੇ ਮਾਰੇ ਸਾਨੂੰ ਧੱਕੇ, ਕੱਢ ਕੇ ਸਾਨੂੰ ਗੇਟ ਤੋਂ ਕਰਤਾ ਬਾਹਰ।
ਕਿਹੜਾ ਪੁਲਿਸ ਮੁਲਾਜ਼ਮ ਆ ਉਹ?
ਉਹ ਪਤਾ ਨਹੀਂ ਨਾਂ ਕੀ ਆ, ਆਹ ਸੋਨੀ ਪਾਣਾ ਮੁੰਡਾ ਮੋਨਾ ਜਿਹੜਾ ਬਹਿਸ ਰਿਹਾ ਸੀ, ਜਿਹੜਾ ਸਾਡੇ ਨਾਲ ਹੁਣ ਧੱਕਾ ਸਾਨੂੰ ਗੁੰਡਾ ਕਰਕੇ ਕਹਿੰਦਾ ਫਿਰ ਕੀ ਹੋ ਗਿਆ?
ਮੁਲਾਜ਼ਮ ਆ।
ਕਹਿੰਦਾ ਮੈਂ ਕਿਹੜਾ ਤੁਹਾਨੂੰ ਛੱਡ ਦੂੰਗਾ।
ਕਹਿੰਦਾ ਤੁਹਾਡੀਆਂ ਲੱਤਾਂ ਭਾਰ ਨਹੀਂ ਚੱਲੀਆਂ।
ਕਹਿੰਦਾ ਤੁਹਾਡੇ ਲੱਤਾਂ ਭਾਰ ਕਹਿੰਦਾ ਪਿਆ।
ਨਹੀਂ, ਪਰ ਇਹ ਤਾਂ ਕਹਿੰਦੇ ਕਹਿੰਦੇ ਅਸੀਂ ਮੁਲਾਜ਼ਮ, ਕਹਿੰਦੇ ਅਸੀਂ ਮੁਲਾਜ਼ਮ ਲੈ ਕੇ ਆਏ ਹਾਂ, ਕਹਿੰਦੇ ਸਿਰਫ ਸਾਡਾ, ਕਹਿੰਦੇ ਅਸੀਂ ਲੈ ਕੇ ਆਏ ਹਾਂ।
ਇਹ ਬੰਦੇ ਨੇ ਆਂਦੇ ਅਸੀਂ ਪੁੱਛਿਆ ਸਰ ਕੀ ਗੱਲ ਹੋਈ? ਕਹਿੰਦਾ ਤੁਸੀਂ ਕੌਣ ਹੋ? ਇਹਨੇ ਡਰਿੰਕ ਕੀਤੀ, ਸਾਡੇ ਵੀ ਗਲਮੇ ਫਾਲੇ। ਮੈਂ ਲੋਕ
ਅਸੀਂ ਤਾਂ ਕੋਈ ਕੁਛ ਨਹੀਂ ਕਿਹਾ, ਪਰ ਸਾਡੀ ਭਰਜਾਈ ਦੇ ਚਪੇੜ ਮਾਰਤੀ।
ਚਪੇੜ ਮਾਰੀ ਇਹ ਬੰਦੇ
ਅਸੀਂ ਕਿਹਾ ਵੀ ਤੂੰ ਇਹਨਾਂ ਦੀ ਚਪੇੜ ਮਾਰ ਗੱਲੋਂ ਮਾਰੀ।
ਆਹ ਮੁਲਾਜ਼ਮ, ਆਹ ਮੁਲਾਜ਼ਮ ਕਹਿੰਦਾ ਤੁਸੀਂ ਜੋ ਮਰਜ਼ੀ ਕਰ ਲਓ, ਤੁਹਾਡੀਆਂ ਲੱਤਾਂ ਭਾਰ ਨਹੀਂ ਚੱਲੀਆਂ। ਮੈਂ ਸੀਪੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਸੀਪੀ ਸਾਹਿਬ, ਇਹ ਪੁਲਿਸ ਵਾਲੇ ਨੇ ਕਿ ਗੁੰਡੇ ਨੇ?
ਉੱਤੋਂ ਸਾਨੂੰ ਡਰਾ ਰਿਹਾ।
ਆਹ ਦੱਸੋ, ਪੁਲਿਸ ਵਾਲੇ ਨੇ ਕਿ ਗੁੰਡੇ ਨੇ? ਤੁਸੀਂ ਚੌਂਕੀ 'ਚ ਗੁੰਡੇ ਪਾਲੇ ਆ, ਪੁਲਿਸ ਵਾਲੇ ਨਹੀਂ ਹੈਗੇ। ਭਗਵੰਤ ਮਾਨ ਸਾਹਿਬ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੇ, ਲਾਅ ਇਨ ਕੰਟਰੋਲ, ਕੋਈ ਕੰਟਰੋਲ ਨਹੀਂ। ਤੁਹਾਡੇ ਡਰਿੰਕ is drink ਕਿਰਤ ਕਰਦੇ ਨੇ। ਆਹ ਮੁਲਾਜ਼ਮ ਸਾਨੂੰ ਧਮਕੀਆਂ ਦਿੰਦਾ।
ਨਹੀਂ, ਉਹ ਨਹੀਂ, ਇਹ ਮੰਨਦੇ ਹੋ ਤੁਸੀਂ? ਉਹ ਕਹਿੰਦੇ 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 ਉਹ ਲੜ ਰਹੇ ਸੀ ਸ਼ਰਾਬ ਪੀ ਕੇ।
ਸਰ ਲੜ ਰਹੇ ਸੀ, ਕਾਈਂਡਲੀ ਇਨਫੋਰਮ ਕਰੋ ਸਾਨੂੰ ਘਰੇ, ਅਸੀਂ ਆਈਏ। ਤੁਸੀਂ ਲੇਡੀਜ਼ ਦੇ ਹੱਥ ਪਾਉਂਗੇ? ਤੁਸੀਂ ਲੇਡੀਜ਼ ਦੇ ਚਪੇੜ ਮਾਰੋਗੇ?
ਲੇਡੀ- ਲੇਡੀਜ਼ ਨਾਲ ਕੋਈ
ਇਹਨੇ ਲੇਡੀਜ਼ ਦੇ ਚਪੇੜ ਮਾਰੀ।
ਹਾਂਜੀ, ਚਪੇੜ ਮਾਰੀ ਲੇਡੀਜ਼ ਦੇ।
ਆਹ ਮੁਲਾਜ਼ਮ ਨੇ ਲੇਡੀਜ਼ ਦੇ ਚਪੇੜ ਮਾਰੀ, ਕਹਿੰਦਾ
ਇੱਥੇ ਕੈਮਰੇ ਲੱਗੇ ਕਢਾ ਲਓ, ਕੈਮਰੇ ਲੱਗੇ ਕਢਾ ਲਓ। ਮੇਰੀ ਮਾਂ ਦੀ ਬਾਂਹ ਬੜੀ ਰੱਖੀ ਇਹਨੇ, ਮੇਰੀ ਮਾਂ ਦੀ ਬਾਂਹ ਬੜੀ ਰੱਖੀ। ਜੇ ਕੈਮਰੇ ਲੱਗੇ ਕਢਾ ਲਓ, ਲੱਖ ਦੀ ਦੁੱਧ ਦਾ ਦੁੱਧ
ਸੱਠ ਸਾਲ।
ਅਸੀਂ ਨਾਕੇ ਤੇ ਧਿਆਨ ਸਿੰਘ ਕੰਪਲੈਕਸ ਹਾਜ਼ਰ ਸੀਗੇ।
ਇਹ ਸਰਦਾਰ ਵਿਅਕਤੀ ਤੇ ਇੱਕ ਮੋਨਾ ਵਿਅਕਤੀ ਸ਼ਰਾਬੀ ਹਾਲਤ ਵਿੱਚ ਆਪਸ 'ਚ ਲੜ ਰਹੇ ਸੀਗੇ, ਜਿਨ੍ਹਾਂ ਨੂੰ ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਵੀ ਤੁਸੀਂ ਅਮਨ ਕਾਨੂੰਨ ਦੀ ਸਥਿਤੀ ਨੂੰ ਖਰਾਬ ਨਾ ਕਰੋ। ਇਹ ਪੁਲਿਸ ਦੇ ਵੀ ਗਲ ਪੈ ਗਏ। ਇਹਨਾਂ ਨੂੰ ਮੈਡੀਕਲ ਕਰਾਉਣ ਵਾਸਤੇ ਅਸੀਂ ਸਿਵਲ ਹਸਪੀਟਲ ਲੈ ਕੇ ਜਾ ਰਹੇ ਹਾਂ। ਇਸ ਤੋਂ ਇਲਾਵਾ ਹੋਰ ਕੁਝ
ਨਹੀਂ। ਹੁਣ ਇੱਥੇ ਕਿੱਥੇ ਲੈ ਕੇ ਆਂਦਾ ਹੋਇਆ?
ਹੁਣ ਅਸੀਂ ਚੌਂਕੀ ਲੈ ਕੇ ਆਏ, ਐਪਲੀਕੇਸ਼ਨ ਲੈ ਕੇ ਸਿਵਲ ਹਸਪੀਟਲ।
ਕਿਹੜੀ ਚੌਂਕੀ? ਲੜਾਈ ਕਿਹੜੀ ਜਗ੍ਹਾ ਤੇ ਹੋ ਰਹੀ ਸੀ ਇਹਨਾਂ ਦੀ?
ਧਿਆਨ ਸਿੰਘ ਕੰਪਲੈਕਸ।
ਅੱਛਾ, ਤੇ ਇੱਕ ਜਿਹੜੇ ਪਿੱਛੇ ਲੇਡੀਜ਼ ਆਈ ਹੈ, ਕੀ ਰੌਲਾ ਇਹਨਾਂ ਦਾ?
ਇਹਨਾਂ ਦੇ ਗਾਰਡੀਅਨ ਨੇ ਜੀ।
ਅੱਛਾ।
ਇਹ ਦਾਰੂ ਨਾਲ ਰੱਜੇ ਹੋਏ ਨੇ, ਆਪਸ 'ਚ ਲੜ ਰਹੇ ਸੀ, ਇੱਕ ਦੂਜੇ ਦੇ ਸੱਟ ਮਾਰ ਕੀਤੀ ਹੈ, ਕੁੱਟਮਾਰ ਕੀਤੀ ਹੈ। ਇਸ ਕਰਕੇ ਮੈਡੀਕਲ ਕਰਾਉਣ ਲਈ ਸਿਵਲ ਹਸਪੀਟਲ ਲੈ ਕੇ ਜਾ ਰਹੇ ਹਾਂ।
ਜਿਹੜੇ ਮਹਿਲਾ ਇਲਜ਼ਾਮ ਗਲਤ ਆ ਸਾਰੇ?
ਇਹ ਦੇਖੋ, ਅ- ਜਦੋਂ ਅਸੀਂ ਕੀਤਾ ਮੈਡੀਕਲ ਕਰਾਵਾਂਗੇ, ਉਹਨਾਂ ਦੇ ਗਾਰਡੀਅਨ ਸਾਡੇ ਪ੍ਰਤੀ ਕੋਈ ਨਾ ਕੁਝ ਤਾਂ ਬੋਲਣਾ ਹੀ ਹੈ।
ਸਰ, ਦੇਖਿਆ ਜਾਵੇ ਲੇਡੀਜ਼ ਨੂੰ ਅੰਦਰ ਥਾਣੇ ਦੇ ਵਿੱਚ ਤਾਂ ਨਹੀਂ ਲਿਆਂਦਾ ਗਿਆ ਸੀ ਕਿ ਬਾਹਰ ਹੀ ਸੀ ਲੇਡੀਜ਼?
ਨਹੀਂ, ਇਹ ਲੇਡੀਜ਼ ਤਾਂ ਇਹਨਾਂ ਦੇ ਮਗਰ ਆਈਆਂ ਨੇ ਜੀ, ਅਸੀਂ ਨਹੀਂ ਲੈ ਕੇ ਆਏ, ਅਸੀਂ ਤਾਂ ਬੰਦੇ ਲੈ ਕੇ ਆਏ ਆ ਦੋ, ਇੱਕ ਸਰਦਾਰ ਵਿਅਕਤੀ, ਇੱਕ ਮੋਨਾ ਵਿਅਕਤੀ ਹੈ। ਸ਼ਰਾਬੀ ਹਾਲਤ ਵਿੱਚ ਮੈਡੀਕਲ ਕਰਾਉਣ ਲਈ ਲੈ ਕੇ ਚੱਲੇ।
ਸਰ, ਇਹਨਾਂ ਆਰੋਪ ਲਾਏ ਆ ਵੀ ਸਾਡੇ ਨਾਲ ਲੇਡੀਜ਼ ਨਾਲ ਕੁੱਟਮਾਰ ਹੋਈ ਹੈ।
ਦੇਖੋ, ਇਹ ਤਾਂ ਹੁਣ ਉਹਨਾਂ ਨੇ ਇਸ ਕਰਕੇ ਲਾਤੇ ਆ ਤਾਂ ਸੋ that ਉਹਨੂੰ ਐ ਲੱਗੇ ਕਿ ਅਸੀਂ ਕਿਸੇ ਨਾਲ ਕੁਝ ਗਲਤ ਕੀਤਾ। ਅਸੀਂ ਤਾਂ ਆਪਣੇ ਨਾਕੇ ਤੇ ਡਿਊਟੀ ਦੇ ਰਹੇ ਸੀ। ਇਹ ਉੱਥੇ ਸ਼ਰਾਬੀ ਹਾਲਤ ਤੇ ਇੱਕ ਦੂਜੇ ਨਾਲ ਲੜ ਰਹੇ ਸੀ ਬਹੁਤ ਬੁਰੀ ਤਰ੍ਹਾਂ। ਅਸੀਂ ਇਹਨਾਂ ਨੂੰ ਰੋਕਿਆ, ਇਹ ਪੁਲਿਸ ਦੇ ਗਲ ਪੈ ਗਏ। ਹੁਣ ਮੈਡੀਕਲ ਕਰਾਉਣ ਲਈ ਅਸੀਂ ਸਿਵਲ ਹਸਪੀਟਲ ਲੈ ਕੇ ਚੱਲੇ।
ਠੀਕ ਹੈ। ਕਿੰਨੇ ਕਿੰਨੇ ਬੰਦੇ ਸੀ ਜਿਹੜੇ ਜਿਹੜੇ ਦਾਰੂ ਪੀ ਰਹੇ ਸੀ?
ਇਹ ਦੋ ਹੀ ਬੰਦੇ ਸੀਗੇ ਜੀ। ਦੋ ਹੀ ਬੰਦੇ ਆਪਸ ਵਿੱਚ ਲੜ ਰਹੇ ਸੀ।
ਲੜ ਰਹੇ ਸੀ, ਠੀਕ ਹੈ ਜੀ।
ਸ਼ਰਾਬੀ ਹਾਲਤ 'ਚ।
ਓਕੇ, ਠੀਕ ਹੈ। ਕਿਹੜੇ ਥਾਣੇ ਦਾ ਮਾਮਲਾ ਸਰ ਇਹ?
ਚੌ- ਡਿਵੀਜ਼ਨ ਨੰਬਰ ਪੰਜ, ਚੌਂਕੀ ਬੱਸ ਸਟੈਂਡ।
ਉਹ ਤੁਹਾਡੇ ਤੇ।